ਇੱਥੇ ਘੜ ਘੜ ਸੋ ਜੀ 10-10 ਫੁੱਟ ਉੱਤੇ ਪਾਣੀ ਹੋਊਗਾ ਜੀ ਤੇ ਪਿੰਡ ਹੈਗਾ ਬੱਗੂ ਵਾਲਾ ਰਕਬਾ ਜੀ ਵਸਤੀ ਦਤੋ ਗਿਆ ਦੀ ਕਿੰਨੇ ਕੁ ਪਿੰਡਾਂ ਨੂੰ ਜਿਹੜਾ ਪਾਣੀ ਦਾ ਨੁਕਸਾਨ ਇਹ ਪਿੰਡ 12-10 12 ਪਿੰਡ ਬਣ ਜਾਂਦੇ ਆ ਜੀ ਇੱਥੇ ਹੂੰ ਪੀਤੀ ਰਾ ਘਰ ਵਾਲਾ ਇੱਕ ਹੋ ਗਿਆ ਨਿਹਾਲਾ ਲਵੇਰਾ ਹੋ ਗਿਆ ਅਟਲਦੀ ಗ್ರಾಮ ਹੋ ਗਈ ਤੇ ਮਤਲਬ ਬਡਾਲਾ ਹੋ ਗਿਆ ਸੁਰਤੇ ਕਾਮਲ ਵਾਲਾ ਹੋ ਗਿਆ ਮੁੱਠਿਆਂ ਵਾਲਾ ਹੋ ਗਿਆ ਤੇ ਮਤਲਬ ਬੱਗੇ ਵਾਲਾ ਹੋ ਗਿਆ ਇਹਨਾਂ ਸਾਰੇ ਪਿੰਡਾਂ ਦਾ ਜੀ ਇੱਥੇ ਨੁਕਸਾਨ ਹੋਇਆ ਜੀ ਤੇ ਘਰਾਂ ਦੇ ਵਿੱਚ ਪਾਣੀ ਵੀ ਚਲਾ ਗਿਆ ਜੀ ਹਾਂ ਜੀ ਘਰਾਂ ਦੇ ਵਿੱਚ ਪਾਣੀ ਵੀ ਚਲੇਗਾ ਸਰ ਜੀ ਕੀ ਮੰਗ ਕੀ ਕਰਦੇ ਹੈਗੇ ਮੰਗ ਇੱਕ ਤੇ ਕਰਦੇ ਆ ਵੀ ਕਿ ਸਾਡੇ ਏਰੀਏ ਨੂੰ ਰੇਤਾ ਦੀ ਖੋਲ ਹੋਣੀ ਚਾਹੀਦੀ ਜੀ ਸਾਰਾ ਇੱਕ ਫਸਲ ਮਾਰ ਜਾਂਦਾ ਇੱਕ ਸਾਨੂੰ ਰੇਤਾ ਵੀ ਮੋਲ ਲੈਣੀ ਪੈਂਦੀ ਜੇ ਇਹ ਦੇਤਾ ਚੁੱਕਦੇ ਆ ਤੇ ਸਾਨੂੰ ਰੇਤਾ ਦੇ ਪੈਸਾ ਹਣ ਪਰਚਾ ਕਰ ਦਿੰਦੇ ਆ ਇੱਕ ਸਾਡੀ ਫਸਲ ਮਰ ਜਾਂਦੀ ਹੈ ਇੱਕ ਸਾਡੀ ਜ਼ਮੀਨ ਤੇ ਰੇਤਾ ਪੈ ਜਾਂਦੀ ਆ ਮਿੱਟੀ ਪੈ ਜਾਂਦੀ ਆ ਹੁਣ ਪੱਧਰ ਕਰਨੀ ਪੈਂਦੀ ਆ ਇੱਕ ਸਾਨੂੰ ਰੇਤਾ ਵੀ ਮਰ ਚੁੱਕੀ ਪੈਂਦੀ ਆ ਸਰਕਾਰ ਦੇ ਵੱਲੋਂ ਕਿਆ ਜਾ ਰਿਹਾ ਕਿ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕੀਤੇ ਗਏ ਆ ਜੇ ਕੋਈ ਪਾਣੀ ਆਂਦਾ ਤਾਂ ਕੀ ਲੱਗਦਾ ਕਿ ਪ੍ਰਬੰਧ ਕੋਈ ਹੋਏਗੇ ਨੇ ਜਾਂ ਨਾ ਜੀ ਨਾ ਕੋਈ ਸਰਕਾਰ ਨੇ ਸਰਕਾਰ ਦੇ ਹਾਲੇ ਤੱਕ ਸਾਨੂੰ ਇਹ ਵੀ ਨਹੀਂ ਆਂਦੀ ਵੀ ਪਾਣੀ ਆਉਣਾ ਕਿੰਨਾ ਕਿੰਨਾ ਨਹੀਂ ਆਉਣਾ ਅਸੀਂ ਸਹੀਨੇ ਵਾਲੀ ਤੋਂ ਜਾਂਦੇ ਰਹੇ ਅਸੀਂ ਹੈਡ ਚਕਾਉਣ ਜਾਂਦੇ ਰਹਾਂ ਉਹ ਅਸੀਂ ਉੱਥੇ ਜਾ ਕੇ ਹੈਡ ਚਕਾਉਂਦੇ ਰਹੇ ਅਗਲੇ ਬੰਨੇ ਵਾਲੇ ਆ ਗਏ ਹੈਡ ਬੰਦ ਕਰ ਦਿੰਦੇ ਰਹੇ ਅਸੀਂ ਉੱਥੇ ਜਾ ਕੇ ਸਾਡੀ ਲੜਾਈ ਹੋ ਜਾਂਦੀ ਤੱਕ ਜਾਂਦੀ ਪ ਚੁੱਕੀ ਇਹਦੇ ਅਗਲੇ ਬੰਨੇ ਉਹ ਥਾਂ ਚੁੱਕ ਨਹੀਂ ਦਿੰਦੇ ਕੋਈ ਉਹ ਐਮ ਐਲ ਜਿਹੜਾ ਹੈ ਕੋਈ ਡੱਕ ਦਿੰਦਾ ਹੈ ਕੋਈ ਕੋਖ ਡੱਕ ਦਿੰਦਾ ਹੈ ਸਾਡਾ ਡੋਕ ਡੋਕ ਕੇ ਸਾਨੂੰ ਇੱਥੇ ਮਾਰਿਆ ਕੀ ਨਾਮ ਹੈ ਤੁਹਾਡਾ ਬਰਗਲ ਸਿੰਘ ਜੀ ਮੇਰਾ ਕਿਹੜਾ ਪਿੰਡ ਹੈ ਇਹ ਰਤੋਗਰਸੀ ਜੀ ਥੀਰਾ ਕਰਾ ਹੈ ਜੀ ਹਮ ਤਸੀਲ ਜ਼ਿਲ੍ਹਾ ਪਰੋਈਪਰੇ ਜੀ ਹਮ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਸੀ ਘਾਟ ਚੱਲ ਰਹੀ ਸੀ ਬਿਲਕੁਲ ਕੰਡੇ ਦੇ ਉੱਪਰ ਬੈਠੇ ਹੈ ਜੀ ਹਮ ਦੋ ਤਿੰਨ ਕਿਲੇ ਵਾਟ ਆ ਹਮ ਤੇ ਹੁਣ ਅਸੀਂ ਮੁਸੀਬਤ ਕਰਕੇ ਕਰ ਸਾਨੂੰ ਛੱਡਣਾ ਪਿਆ ਜੀ ਤੇ ਪਾਣੀ ਘਰ ਦੇ ਅੰਦਰ ਵੀ ਆ ਗਿਆ ਹਾਂਜੀ ਆ ਗਿਆ ਜੀ ਤੇ ਹੁਣ ਸਮਾਨ ਲੈ ਕੇ ਬੱਚਿਆਂ ਨੂੰ ਲੈ ਕੇ ਹਾਂਜੀ ਰਿਸ਼ਤੇਦਾਰਾਂ ਤੇ ਚੱਲੇ ਆ ਜੀ ਸਮਾਨ ਸਿਰਫ ਕੱਪੜਾ ਲਗੜਾਈ ਲੈ ਕੇ ਚੱਲੇ ਆ ਹੋਰ ਤੋਂ ਕੁਝ ਵੀ ਨਹੀਂ ਕੋਈ ਪ੍ਰਸ਼ਾਸਨ ਪਹੁੰਚਿਆ ਮਦਦ ਕਰਨ ਦੇ ਲਈ ਹਾਂਜੀ ਅੱਜ ਪਹੁੰਚਿਆ ਜੀ ਹਾਂਜੀ ਤੇ ਕੋਈ ਖਾਣ ਪੀਣ ਕੋਈ ਰਸਾ ਕੋਈ ਤੁਹਾਡੇ ਕੋਲ ਉੱਥੇ ਪੰਚਾਇਤੀ ਨਹੀਂ ਜੋ ਉੱਥੇ ਨਹੀਂ ਪਹਚਾਇਆ ਹੁਣ ਅੱਜ ਹੀ ਅਸੀਂ ਉਰੇ ਆਏ ਆ ਤੇ ਉਹਨਾਂ ਸਾਨੂੰ ਰਾਸਮ ਦਿੱਤਾ ਕਿੰਨੇ ਦਿਨਾਂ ਤੋਂ ਪਾਣੀ ਜਿਹੜਾ ਉੱਥੇ ਆਇਆ ਹੋਇਆ ਹੈ ਜੀ 15-20 ਦਿਨ ਹੋ ਗਏ ਆ ਜੀ ਕੀ ਨਾਮ ਹੈ ਤੁਹਾਡਾ ਅੰਗਰੇਜ਼ ਜੀ ਮੇਰਾ ਨਾਮ ਜਗਦੀਪ ਸਿੰਘ ਹੈ ਤੇ ਇਹਨਾਂ ਪਿੰਡਾਂ ਦੇ ਹਾਲਾਤ ਫਿਲਹਾਲ ਤੇ ਜੇ ਮਾੜੀ ਹੈ ਕਹਿ ਸਕਦੇ ਆ ਹੂੰ ਇਹਨਾਂ ਝੋਨੇ तकरीबन ਹੀ ਖਤਮ ਹੋ ਗਿਆ ਹੈ ਝੋਨੇ ਦਾ ਖਰਚਾ ਵੀ ਸਾਰਾ ਹੋ ਗਿਆ ਹੈ ਡੁੱਬ ਗਿਆ ਕਿੰਨੇ ਕੁ ਪਿੰਡਾਂ ਦੇ ਵਿੱਚ ਪਾਣੀ ਨਿਕਾਉਣਗਾ ਫਿਲਹਾਲ ਤਾਂ ਦੋ ਹੀ ਪਿੰਡ ਆ ਜੀ ਜ਼ਿਆਦਾ ਤਾਂ ਟੱਲੀਗਲਾ ਤੇ ਧੀਰਾਗਰ ਤੇ ਨਿਆਲਾ ਲਵੇਰਾ ਇਹਨਾਂ ਪਿੰਡਾਂ ਦਾ ਹੀ ਆ ਜ਼ਿਆਦਾ ਤਾਂ ਹੂੰ ਤੇ ਫਸਲਾ ਬਾਕੀ ਜਿਹੜੀਆਂ ਦੂਜਾ ਤੇ ਜਾ ਬੱਗੂ ਵਾਲੇ ਦਾ ਇੱਥੇ ਇੱਕ ਹੱਦ ਪੈਂਦੀ ਆ ਉਹਦੇ ਤਕਰੀਬਨ ਜੋ ਫਾਟਾ ਨੀਵੀਆਂ ਥਾਵਾਂ ਉੱਨਾਂ ਚ ਆਇਆ ਕੀ ਨਾਮ ਹੈ ਤੁਹਾਡਾ ਮੇਰਾ ਨਿਕਦੀਪ ਸਿੰਘ ਹੈ ਛੱਡਣ ਦਾ ਜੀ ਹਾਂ ਜੀ ਪਾਣੀ ਬਹੁਤ ਜ਼ਿਆਦਾ ਆ ਗਿਆ ਇਸ ਕਰਕੇ ਬਹਾਰ ਛੱਡਣਾ ਪਿਆ ਸਾਨੂੰ ਜੀ ਅਸੀਂ ਦਰਿਆ ਦੇ ਲਾਗੇ ਜਾਵੇਂ ਤਿੰਨ ਕਿਲੇਵਾਟ ਦੇ ਦਰਿਆ ਦੇ ਲਾਗੇ ਸਿ ਬੈਠੇ ਆ ਜੀ ਘਰ ਚ ਪਾਣੀ ਪੈ ਚੁੱਕਾ ਹੈ ਫਸਲਾਂ ਡੁੱਬ ਗਈਆਂ ਨੇ ਇਸ ਕਰਕੇ ਤੇ ਹੁਣ ਤੁਸੀਂ ਆਪਣਾ ਘਰ ਛੱਡ ਕੇ ਜਾ ਰਹੇ ਹੋ ਹਾਂ ਜੀ ਤੇ ਕੀ ਸਮਾਨ ਸਿਰਫ ਆਹੀ ਕੱਪੜੇ ਲੈ ਕੇ ਜਾ ਰਹੇ ਹੋ ਹਾਂ ਜੀ ਕੱਪੜੇ ਦੂਸਰਾ ਸਮਾਨ ਕਿਨੇ ਚੁੱਕ ਸਕਣ ਬਹੁਤ ਜ਼ਿਆਦਾ ਪਾਣੀ ਹੈ ਜੀ ਹੋ ਵੀ ਅਸੀਂ ਬੇੜੀ ਤੇ ਲੰਘ ਕੇ ਆਏ ਆ ਜੀ ਵੈਸਾ ਤਲੰਗੇ ਨਹੀਂ ਚੱਲਦੇ ਆ ਤੇ ਹੁਣ ਬੱਚਿਆਂ ਨੂੰ ਲੈ ਕਿੰਨੇ ਬੱਚਿਆਂ ਨੂੰ ਨਾਲ ਲੈ ਕੇ ਜਾ ਰਹੇ ਹੋ ਹਾਂ ਜੀ ਆ ਤਿੰਨ ਬੱਚਿਆਂ ਨੂੰ ਤੇ ਤੁਸੀਂ ਇੱਥੋਂ ਛੱਡ ਕੇ